ਜਿੱਥੇ ਅੱਜ ਪੂਰੇ ਦੇਸ਼ ਦੇ ਵਿੱਚ 23 ਮਾਰਚ ਨੂੰ ਸ਼ਹੀਦ ਭਗਤ ਸਿੰਘ ਦਾ ਦਿਹਾੜਾ ਮਨਾਇਆ ਜਾਂਦਾ, ਉੱਥੇ ਅੱਜ ਸੰਗਰੂਰ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਦੀ ਸੰਗਰੂਰ ਰਿਹਾਇਸ਼ ਦੇ ਬਾਹਰ ਜਿਹੜਾ ਬੇਰੁਜ਼ਗਾਰ ਸਾਂਝਾ ਮੋਰਚਾ ਤੇ ਜਿਹੜੇ ਪ੍ਰਦਰਸ਼ਨਕਾਰੀ ਨੂੰ ਆਪਣੀਆਂ ਮੰਗਾਂ ਨੂੰ ਲੈ ਕੇ ਪਹੁੰਚੇ ਨੇਗੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋਗੇ ਕਿ ਪੁਲਿਸ ਦੇ ਨਾਲ ਲਗਾਤਾਰ ਜਿਹੜੀ ਧੱਕਾ ਮੁੱਕੀ ਹੈਗੀ ਇੱਥੇ ਚੱਲੀ ਹੈਗੀ। ਇਸ ਸਮੇਂ ਜਿਹੜਾ ਲਗਾਤਾਰ ਸਰਕਾਰ ਦੇ ਖਿਲਾਫ ਜੰਮ ਕੇ ਹੱਲਾ ਪ੍ਰਦਰਸ਼ਨ ਕੀਤਾ ਜਾ ਰਿਹਾ। ਕੀ ਨਾਮ ਹੈ ਆਪਣਾ?
ਲక్ష్ਮੀ ਕੌਰ ਜੀ।
ਲక్ష్ਮੀ, ਕਿੱਥੋਂ ਪਹੁੰਚੇ ਹੋਗੇ?
ਪਟਿਆਲੇ ਤੋਂ ਜੀ।
ਤਾਂ ਕਿਵੇਂ ਦੇਖਦੇ ਹੋ ਕਿ ਅੱਜ ਸੜਕ ਦੇ ਉੱਪਰ ਪ੍ਰਦਰਸ਼ਨ ਕਰ ਰਹੇ ਹੋ, ਕਿਹੜੀਆਂ ਮੰਗਾਂ ਨੂੰ ਲੈ ਕੇ ਆਏ ਹੋਗੇ?
ਸਰ, ਸਾਡੀਆਂ ਮੰਗਾਂ ਨੇ ਜੀ ਟੀਚਿੰਗ ਨੂੰ ਲੈ ਕੇ, ਪੋਸਟਾਂ ਨੂੰ ਲੈ ਕੇ। ਸਰਕਾਰ ਨੂੰ 3-4 ਸਾਲ, 3.5 ਸਾਲ ਹੋ ਗਏ ਨੇ, ਇਹਨਾਂ ਨੇ ਹਜੇ ਤੱਕ ਟੀਚਿੰਗ ਦੇ ਵਿੱਚ ਇੱਕ ਵੀ ਪੋਸਟ ਟੀਚਿੰਗ ਦੇ ਵਿੱਚ ਨਹੀਂ ਕੱਢੀ। ਤੇ ਅਸੀਂ ਬੀਐਡ ਟੈਟ ਪਾਸ ਸਾਰੇ ਐਲੀਜੀਬਲ ਸਟੂਡੈਂਟ ਆ, ਜਿਹੜੇ ਸਰਕਾਰੀ ਨੌਕਰੀਆਂ ਦੇ ਲਈ ਅਸੀਂ ਐਲੀਜੀਬਲ ਆ, ਸਾਰੇ ਲੱਗਣਾ ਚਾਹੁੰਦੇ ਆ, ਕਾਬਿਲ ਆ। ਪਰ ਇਹ ਸਰਕਾਰ ਦੀ ਇੰਨੀ ਨਿਕੰਮੀ ਆ, ਇਹ ਸਰਕਾਰ ਹੁਣ ਤੱਕ ਇਹਨਾਂ ਨੇ ਟੀਚਿੰਗ 'ਚ ਕੋਈ ਪੋਸਟਾਂ ਨਹੀਂ ਕੱਢੀਆਂ। ਅਸੀਂ ਸਿਰਫ ਆਪਣੀਆਂ ਪੋਸਟਾਂ ਲੈਣ ਦੇ ਲਈ ਆਏ ਆ। ਅਸੀਂ ਐਲੀਜੀਬਲ, ਅਸੀਂ ਪੋਸਟਾਂ ਦੇ ਹੱਕਦਾਰ ਆ। ਉਹ ਪੋਸਟਾਂ ਹੀ ਸਾਨੂੰ ਦੇਣ, ਫਿਰ ਅਸੀਂ ਅੱਗੇ ਆਪਦੇ ਰੋਜ਼ਗਾਰ ਦੇ ਬਾਰੇ।
ਤਾਂ ਹੁਣ ਪੁਲਿਸ ਦੇ ਨਾਲ ਧੱਕਾ ਮੁੱਕੀ ਹੋਈ ਹੈ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਉਸ ਦੇ ਬਾਰੇ ਕੀ ਕਹੀਏ ਜੀ, ਸਾਡੇ ਭੈਣ ਭਰਾ ਨੇ ਸਾਰੇ ਵਰਦੀਆਂ ਪਾ ਕੇ ਸਾਡੇ ਤੇ ਹੀ ਲਾਠੀ ਚਾਰਜ ਕਰਦੇ ਨੇ। ਪਹਿਲਾਂ ਤਾਂ ਉਹ ਸਰਕਾਰ ਦੀ ਨਿਕੰਮਾ ਪਾਣਾ, ਉਹ ਇਹਨਾਂ ਨੂੰ ਸਾਡੇ ਛੋਟੇ ਵੱਡੇ ਸਾਡੇ ਭੈਣ ਭਰਾ ਨੇ, ਇਹਨਾਂ ਤੋਂ ਸਾਡੇ ਤੇ ਲਾਠੀ ਚਾਰਜ ਕਰਵਾਉਂਦੇ ਨੇ। ਤੇ ਇਹਨਾਂ ਨੂੰ ਵੀ ਚਾਹੀਦਾ ਆ, ਸਾਡੀ ਹਾਲਤ ਤੇ ਦੇਖ ਸਕਦੇ ਨੇ, ਅਸੀਂ ਕਿਤੇ ਜ਼ਿਆਦਾ ਪੜ੍ਹ ਲਿਖ ਕੇ ਡਿਗਰੀਆਂ ਕਰ ਕਰਕੇ ਅੱਜ ਸੜਕਾਂ ਤੇ ਬੈਠੇ ਆ। ਇਹਨਾਂ ਨੂੰ ਵੀ ਸੋਚਣਾ ਚਾਹੀਦਾ। ਡਾਂਗਾ ਟੁੱਟ ਜਾਂਦੀਆਂ ਨੇ, ਤੁਸੀਂ ਦੇਖੋ ਸਾਹਮਣੇ ਕਿੰਨੇ ਡੰਡੇ ਟੁੱਟੇ ਨੇ, ਡਾਂਗਾ ਟੁੱਟੇ, ਸਾਡੇ ਤੇ ਬਣਾਉਣ ਲਈ ਡਾਂਗਾ। ਹੋਰ ਬਥੇਰਾ ਭ੍ਰਿਸ਼ਟਾਚਾਰ ਹੋਈ ਜਾਂਦਾ ਪੰਜਾਬ ਦੇ ਵਿੱਚ, ਇੰਡੀਆ ਦੇ ਵਿੱਚ ਬਹੁਤ ਕੁਛ ਹੋਈ ਜਾਂਦਾ। ਉਹਨਾਂ ਤੇ ਡਾਂਗਾ ਬਣਾਉਣ ਦੀ ਲੋੜ ਨਾ ਕਿ ਸਾਡੇ ਵਰਗਿਆਂ ਤੇ।
ਤਾਂ ਹੁਣ ਕਿਵੇਂ ਦੇਖਦੇ ਹੋ ਤੁਸੀਂ, ਲਗਾਤਾਰ ਪ੍ਰਦਰਸ਼ਨ ਕਰ ਰਹੇ ਹੋ, ਕੋਈ ਗੱਲਬਾਤ ਹੋਈ ਹੈ ਤੁਹਾਡੇ ਨਾਲ?
ਹਜੇ ਕੋਈ ਗੱਲਬਾਤ ਨਹੀਂ ਹੋਈ ਜੀ, ਹਜੇ ਇੱਥੇ ਪੁਲਿਸ ਨਾਲ ਹੀ ਸਾਡੀ ਜੋ ਝੜਪ ਹੋਈ ਹੈਗੀ। ਇਸ ਤੋਂ ਬਾਅਦ ਦੇਖਦੇ ਹਾਂ ਅਸੀਂ, ਦੇਰ ਗੱਲਬਾਤ ਰੱਖ ਰਹੇ ਹਾਂ, ਜਿਵੇਂ ਵੀ ਅੱਗੇ ਹੋਏਗਾ ਤੇ ਫਿਰ।
ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋਗੇ ਕਿ ਮੁੱਖ ਮੰਤਰੀ ਭਗਵੰਤ ਮਾਨ ਦੀ ਰਿਹਾਇਸ਼ ਦੇ ਬਾਹਰ ਬੈਠੇ ਨੇ। ਕਿ ਆਪਣਾ ਕੀ ਨਾਮ ਹੈ?
ਹਾਂਜੀ।
ਆਪਣਾ ਕੀ ਨਾਮ ਹੈਗਾ?
ਰੇਖਾ ਜੀ।
ਕਿੱਥੋਂ ਪਹੁੰਚੇ ਹੋਗੇ?
ਕਿੱਥੇ ਕੀ ਪਹੁੰਚਣਾ ਸਰ, ਪਹੁੰਚਣ ਹੀ ਨਹੀਂ ਦੇ ਰਹੇ ਸਾਨੂੰ। ਸਾਡੇ ਹੱਕਾਂ ਲਈ ਨਹੀਂ ਬੋਲਣ ਦਿੱਤਾ ਜਾ ਰਿਹਾ ਤੇ ਸਾਨੂੰ ਅੱਗੇ ਜਾਣ ਨਹੀਂ ਦਿੱਤਾ ਜਾ ਰਿਹਾ। ਧੱਕਾ ਹੋ ਰਿਹਾ ਸਾਡੇ ਨਾਲ ਬਹੁਤ ਜ਼ਿਆਦਾ। ਪੁਲਿਸ ਮੁਲਾਜ਼ਮ ਵੀ ਬਹੁਤ ਧੱਕਾ ਕਰ ਰਹੀ ਹੈ ਸਾਡੇ ਨਾਲ।
ਕੀ ਮੰਗਾਂ ਨੂੰ ਲੈ ਕੇ ਤੁਸੀਂ ਆਏ ਹੋ?
ਸਰ, ਇੱਕ ਤਾਂ 55% ਹੋ ਗਈ, ਇੱਕ ਤਾਂ ਸਾਡਾ ਕੇਡਰ ਨਹੀਂ ਆ ਰਿਹਾ ਜੀ। ਸਾਡੀ ਪੋਸਟਾਂ ਕੱਢੋ ਸਰ, ਸਾਨੂੰ ਬਹੁਤ ਜ਼ਰੂਰਤ ਹੈ। ਸਾਡੀ ਫੈਮਿਲੀ ਬਹੁਤ ਮਤਲਬ ਕਿ ਨੀਡ ਹੈ ਸਾਨੂੰ ਜੌਬ the, but ਸਾਨੂੰ ਨਹੀਂ ਦੇ ਰਹੀ ਸਰਕਾਰ। ਸਾਡੇ ਨਾਲ ਬਹੁਤ ਜ਼ਿਆਦਾ ਨਜਾਇਜ਼ ਧੱਕਾ ਕੀਤਾ ਜਾ ਰਿਹਾ ਹੈ ਤੇ ਅਸੀਂ ਆਪਦਾ ਧਰਨਾ ਹੀ ਲਾਗੂ ਰੱਖਾਂਗੇ ਜੇ ਸਾਡੀ ਮੰਗਾਂ ਦਾ ਮਤਲਬ ਕਿ ਕੋਈ ਹੱਲ ਨਾ ਹੋਇਆ ਤਾਂ।
ਬਿਲਕੁਲ, ਬੇਰੁਜ਼ਗਾਰ ਸਾਂਝਾ ਅਧਿਆਪਕ ਜਿਹੜਾ ਮੋਰਚਾ ਹੈਗਾ।
ਪੂਰਾ ਹੀ ਨਹੀਂ ਕੀਤਾ ਜਾ ਰਿਹਾ। ਅਸੀਂ ਕਾਹਦੇ ਲਈ ਪੜ੍ਹੇ ਹਾਂ? ਅਸੀਂ ਧੱਕੇ ਖਾਣ ਲਈ ਥੋੜ੍ਹਾ ਨਾ ਪੜ੍ਹੇ ਹਾਂ ਸਰ।
ਸਾਡੀਆਂ ਜਿਹੜੀਆਂ ਮੰਗਾਂ ਨੇ ਉਹਨਾਂ ਨੂੰ ਪੂਰਾ ਕੀਤਾ ਜਾਵੇ।
ਸਰ, 2-2, 2.5-2.5 ਲੱਖ ਰੁਪਏ ਲਾ ਕੇ ਅਸੀਂ ਸਟੱਡੀ ਕਰਦੇ ਆ, ਸਾਨੂੰ ਕੀ ਮਿਲਦਾ? ਅੱਗੇ ਡੰਡੇ ਹੀ ਮਿਲਦੇ ਨੇ ਪੁਲਿਸ ਦੇ। ਸਾਨੂੰ ਕੀ ਕਰ ਰਹੇ ਸਰ?
ਪਰ ਸਰਕਾਰ ਤਾਂ ਕਹਿ ਰਹੀ ਹੈ 50,000 ਤੱਕ ਨੌਕਰੀ।
ਕੁਛ ਨਹੀਂ ਕਰ ਰਹੇ। ਸਾਨੂੰ 55% ਦਾ ਲਾਰਾ ਲਾ ਰਹੇ ਨੇ ਤੇ ਸਾਨੂੰ ਕੇਡਰ ਵੀ ਮਤਲਬ ਕਿ ਆ ਹੀ ਨਹੀਂ ਰਿਹਾ। 3 ਸਾਲ ਤੋਂ ਅਸੀਂ ਮਤਲਬ ਕਿ ਧੱਕੇ ਹੀ ਖਾ ਰਹੇ ਆ। ਟੈਟ ਕਲੀਅਰ ਕਰੇ ਨੂੰ ਵੀ 2-3 ਸਾਲ ਹੋ ਗਏ ਨੇ, ਉਮਰ ਏਜ ਹੋ ਜਾਂਦੀ ਸਾਡੀ, ਸਾਰੀ ਉਮਰਾਂ ਦਾ ਵੀ ਮਤਲਬ ਕਿ ਹੋ ਜਾਂਦਾ। ਕੀ ਕਰੇ ਬੰਦਾ ਫਿਰ? ਪ੍ਰਾਈਵੇਟ ਸਕੂਲਾਂ ਦੇ ਵਿੱਚ ਵੀ ਮਤਲਬ ਕਿ ਧੱਕੇ ਹੀ ਖਾ ਰਹੇ ਆ ਇੱਕ ਤਰੀਕੇ ਨਾਲ ਟੀਚਰਸ ਜਿਹਦੇ।
ਬਿਲਕੁਲ, ਇਹ ਤਸਵੀਰਾਂ ਇਸ ਸਮੇਂ ਮੁੱਖ ਮੰਤਰੀ ਭਗਵੰਤ ਮਾਨ ਦੇ ਘਰ ਦੇ ਬਾਹਰ ਦੀਆਂ ਨੇ, ਜਿੱਥੇ ਜਿਹੜਾ ਪ੍ਰਦਰਸ਼ਨਕਾਰੀ ਤੇ ਪੁਲਿਸ ਦੇ ਵਿਚਕਾਰ ਧੱਕਾ ਮੁੱਕੀ ਹੋਈ ਹੈ ਤੇ ਉਹਨਾਂ ਦਾ ਇਹੀ ਕਹਿਣਾ ਕਿ ਜਿਹੜੀਆਂ ਉਹਨਾਂ ਦੇ ਵੱਖ-ਵੱਖ ਵਿਭਾਗਾਂ ਦੇ ਸੰਬੰਧੀ ਪੋਸਟਾਂ ਨੇ ਉਹ ਕੱਢੀਆਂ ਜਾਣ, ਤਾਂ ਇਸੇ ਨੂੰ ਲੈ ਕੇ ਲਗਾਤਾਰ ਜਿਹੜਾ ਪ੍ਰਦਰਸ਼ਨ ਹੈ ਉਹਨਾਂ ਦੇ ਵੱਲੋਂ ਕੀਤਾ ਜਾ ਰਿਹਾ ਹੈਗਾ। Punjab Tak ਤੋਂ ਕੁਲਵੀਰ ਸਿੰਘ, ਸੰਗਰੂਰ।